शहर में कम से कम 100 पॉइंट पर हमारे नाके लगे हुए हैं और हम पूरी सख्ती से साथ चेकिंग कर रहे हैं। ਨਵੇਂ ਮੋਟਰਸਾਈਕਲ ਪੀਸੀਆਰ ਦੇ ਅਲਾਟ ਹੋਏ ਆ, ਇਹ ਸਾਰੇ ਮੋਟਰਸਾਈਕਲ ਜਿਹੜੇ ਆ ਟ੍ਰੈਫਿਕ ਪੁਲਿਸ ਦਾ ਕੰਮ ਕਰ ਰਹੇ ਆ ਔਰ ਇਸੇ ਤਰ੍ਹਾਂ ਹੀ ਸਾਡੀ ਜਿਹੜੀ ਡਿਸਟ੍ਰਿਕਟ ਪੁਲਿਸ ਸਾਰੀ ਹੈ ਪੂਰੀ ਰੈਡੀ ਆ। ਇਹ ਸਾਡੇ ਕੋਲ ਬਾਹਰੋਂ ਫੋਰਸ ਆਈ ਆ। ਇਹ ਸਾਰਾ हम पूरा रल मिल कर रहे हैं, किसी तरह का कोई डर भय ना होए। उनकी सुरक्षा के लिए उनको पता होना चाहिए ये हमारे साथ दिन रात हमारी सुरक्षा के लिए लगे।
ਅੰਮ੍ਰਿਤਸਰ ਦੇ ਵਿੱਚ ਜੋ ਅੱਜ ਸਾਹਿਬ ਵੱਲੋਂ flag march ਕੱਢਿਆ ਗਿਆ ਹੈ, ਇਸ ਵਿੱਚ ਸਾਨੂੰ ਆਮ ਜਨਤਾ ਨੂੰ ਬਹੁਤ ਹੀ ਸ਼ਾਂਤੀਪੂਰਵਕ ਸੁਖੀ ਮਹਿਸੂਸ ਹੀ ਹੋ ਰਹੇ ਹਾਂ ਤੇ ਇਸ ਤਰ੍ਹਾਂ ਉਪਰਾਲਾ ਮੈਂ ਚਾਹੁੰਦਾ ਕਿ ਹਰ ਵਾਰੀ ਤੇ ਹਰ ਰੋਜ਼ ਹੋਣਾ ਚਾਹੀਦਾ ਹੈ, ਜਿਹਨਾਂ ਆਮ ਨਾਗਰਿਕ ਸਹਿ ਸੁਭਾਈ ਜ਼ਿੰਦਗੀ ਜੀ ਸਕੇ।
ਅਮਨ ਤੇ ਸ਼ਾਂਤੀ ਲਈ ਇੱਕ ਬਹੁਤ ਵੱਡਾ ਸੰਦੇਸ਼ ਹੈ। ਮੈਂ ਸ਼ਲਾਘਾ ਕਰਦਾ ਕਿ ਪੰਜਾਬ ਪੁਲਿਸ ਜਿਹੜਾ ਕੰਮ ਕਰੇਗੀ, ਉਹ ਬਹੁਤ ਵਧੀਆ ਤੇ ਅਮਨ ਤੇ ਸ਼ਾਂਤੀ ਦਾ ਬਹਾਲ ਕਰਨ ਲਈ ਇਹ ਬਹੁਤ ਵੱਡਾ ਇੱਕ flag march ਕੱਢਿਆ ਜਾਵੇ।